ਕਿਸਾਨੀ ਦੀ ਗੱਲ ਮਜ਼ਦੂਰੀ ਦੀ ਗੱਲ ਵਰਡ ਦੇ ਵਿੱਚ ਚੱਲ ਜਾਂਦਾ ਯਤਨ ਕਰ ਰਹੇ ਹਾਂ ਬਹੁਤ ਬਹੁਤ ਧੰਨਵਾਦ ਫੇਰ ਸਾਰਿਆਂ ਦਾ ਤੇਰੇ ਦੋਸਤੋ ਅੱਜ ਆਪਾਂ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਇਕੱਠੇ ਹੋਏ ਆਂ ਸਭ ਤੋਂ ਪਹਿਲਾਂ ਮੈਂ ਇੱਕ ਕਨਫਿਊਜ਼ਨ ਜਾਂ ਦੂਰ ਕਰਨਾ ਚਾਹਾਂਗਾ ਸਾਡੇ ਸਾਰੀ ਪ੍ਰੈਸ ਦਾ ਕਈ ਵਾਰੀ ਐਂ ਦੇ ਲੱਗ ਜਾਂਦਾ ਹੁੰਦਾ ਹੈ ਪ੍ਰੈਸ ਨੋਟ ਜਾਂ ਕੱਲਾ ਐਂ ਲੱਗ ਜੇ ਵੀ ਐਸਕੇਐਮ ਗੈਰ ਰਾਜਨੀਤਿਕ ਦੇ ਨਾਂ ਤੇ ਲੱਗ ਜੇ ਇੱਕ ਕਿਰਪਾ ਕਰਕੇ ਅੱਗੇ ਤੋਂ ਨੋਟ ਕਰੋ ਸਾਰੇ ਮੇਰੀ ਹੰਬਲ ਰਿਕੁਐਸਟ ਆਪ ਜੀ ਨੂੰ ਇਹ ਜਿਹੜੇ ਦੋ ਫਾਰਮ ਇਕੱਠੇ ਹੋ ਕੇ ਲੜਾਈ ਲੜ ਰਹੇ ਨੇ ਐਸਕੇਐਮ ਨਾਨ ਪੋਲੀਟੀਕਲ ਗੈਰ ਰਾਜਨੀਤਿਕ ਐਸਕੇਐਮ ਜਿਹੜਾ ਹੋਂਦ ਚ ਆਇਆ ਸੀ ਜਿਹਦੇ ਵਿੱਚ ਲਗਭਗ ਜਿਸੋ ਹੋਂਦ ਚ ਆਇਆ ਉਦੋਂ ਬਾਅਦ ਕੁਝ ਅੱਥੇ ਬੰਦੀਆਂ ਸੀਗੀਆਂ ਉਸ ਤੋਂ ਬਾਅਦ ਦੱਖਣੀ ਭਾਰਤ ਤੋਂ ਤੇ ਬਿਹਾਰ ਤੋਂ ਕੋਈ ਜਥੇਬੰਦੀਆਂ ਸਾਡੇ ਨਾਲ ਲਗ-ਲਗ 37 ਕੋਰ ਆ ਕੇ ਰਲੀਆਂ ਨੇ ਪ੍ਰੋਗਰਾਮ ਦਿੱਤੇ ਗਏ ਉਸ ਆ ਜਿਹੜਾ ਸਾਡਾ ਫੋਰਮ ਦੂਸਰਾ ਇਹ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਦਾ ਇੱਕ ਵੱਖਰਾ ਫੋਰਮ ਹੈ ਸਾਡਾ ਐਸਕੇਐਮ ਨਾਨ ਪੋਲੀਟੀਕਲ ਦਾ ਇੱਕ ਵੱਖਰਾ ਫੋਰਮ ਹੈ ਅਸੀਂ ਤਾਲ ਮੇਲ ਵਿੱਚ ਪ੍ਰੋਗਰਾਮਾਂ ਦੇ ਵਿੱਚ ਅਸੀਂ ਮਿਲ ਕੇ ਇਸ ਵੱਡੀ ਲੜਾਈ ਨੂੰ ਅੱਗੇ ਲੜਨ ਦਾ ਯਤਨ ਕਰ ਰਹੇ ਹਾਂ ਉਹਦੇ ਵਾਸਤੇ ਸਾਡਾ ਇਹ ਪ੍ਰੋਗਰਾਮ ਹੈ ਅੱਜ ਸਾਡੇ ਸਾਰਿਆਂ ਦਾ ਯਤਨ ਇਹ ਸੀ ਕਿ ਜਿਹੜੀਆਂ ਅਸੀਂ ਮੰਡਾਂ ਨੂੰ ਲੈ ਕੇ ਲੜਾਈ ਲੜਨ ਜਾ ਰਹੇ ਹਾਂ ਬਹੁਤ ਤਰ੍ਹਾਂ ਦੇ ਕਨਫਿਊਜ਼ਨ ਪੈਦਾ ਕੀਤੇ ਜਾ ਰਹੇ ਨੇ ਸੁਸਾਇਟੀ ਦੇ ਅੰਦਰ ਕਿਉਂਕਿ ਅਸੀਂ ਕਹਿ ਰਹੇ ਹਾਂ ਕਿ ਕਲਕ ਤੋਂ ਇمپੋਰਟ ਡਿਊਟੀ ਹਟਾ ਕੇ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੇ ਹਾਂ ਤੇ ਕਈ ਲੋਕ ਉਹਦੇ ਤੇ ਵੀਡੀਓ ਆਡੀਓ ਜਾਂ ਕਿਸੇ ਵੱਖ-ਵੱਖ ਤਰੀਕੇ ਨਾਲ ਬੋਲ ਰਹੇ ਨੇ ਅੱਜ ਇੱਥੇ ਬੁੱਧੀਜੀਵੀਆਂ ਨੂੰ ਬੁਲਾ ਕੇ ਕਲੀਅਰ ਕਰਵਾਇਆ ਉਹਨਾਂ ਤੋਂ ਕਿ ਕੀ ਜੇਕਰ ਕਣਕ ਤੋਂ ਜਾਂ ਹੋਰ ਪ੍ਰੋਡਕਟਾਂ ਤੋਂ ਖੇਤੀ ਨਾਲ ਜੁੜਿਆ ਹੋਵੇ ਤਾਂ ਅਗਰ ਇੰਪੋਰਟ ਡਿਊਟੀ ਖਤਮ ਹੁੰਦੀ ਹੈ ਤੇ ਕੀ ਸੱਚਮੁੱਚ ਕਿਸਾਨੀ ਪ੍ਰਭਾਵਿਤ ਹੋਏਗੀ ਔਰ ਅੱਜ ਬੁੱਧੀਜੀਵੀਆਂ ਨੇ ਇੱਥੇ ਤੁਹਾਡੇ ਸਾਹਮਣੇ ਇਹ ਗੱਲ ਨੂੰ ਕਲੀਅਰ ਕੀਤਾ ਕਿ ਹਾਂ ਬਹੁਤ ਵੱਡਾ ਇੰਪੈਕਟ ਪਵੇਗਾ ਕਿਸਾਨੀ ਦੇ ਉੱਤੇ ਸੋ ਇਹ ਸਾਰੀਆਂ ਸਾਡੀਆਂ ਮਤਲ ਜਿਹੜੀਆਂ ਮੰਗਾ ਸੀ ਉਹਨਾਂ ਨੂੰ ਲੈ ਕੇ ਅਸੀਂ ਅੱਜ ਬੁੱਧੀਜੀਵੀਆਂ ਨਾਲ ਚਰਚਾ ਕੀਤੀ ਹੈ ਜਿਵੇਂ WTO ਦਾ ਇਸ਼ੂ ਸੀਗਾ ਬਹੁਤ ਇੰਪੋਰਟੈਂਟ ਇਸ਼ੂ ਸੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈਣਾ ਹੈ ਇਹਦੇ ਵਿੱਚ ਕੀ ਅੜਚਲਾਂ ਨੇ ਕੀ ਸਮੱਸਿਆਵਾਂ ਨੇ ਉਹਨਾਂ ਨੂੰ ਕਿਵੇਂ ਅਸੀਂ ਅੱਗੇ ਜਾ ਕੇ ਲੜਾਈ ਲੜਨੀ ਹੈ ਕਿਵੇਂ ਟੈਕਲ ਕਰਨਾ ਹੈ ਕਿਹੜੇ-ਕਿਹੜੇ ਮੁੱਦੇ ਨੇ ਉਹਨਾਂ ਤੇ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਆ ਸਾਡੇ ਕੋਲੇ ਜਿੰਨੀ ਸਾਨੂੰ ਉਮੀਦ ਸੀ ਕਈ ਕਾਰਨਾ ਕਰਕੇ ਜਿਵੇਂ ਪਾਇਰੇ ਲਾਲ ਜੀ ਦਾ ਪਤਾ ਲੱਗਿਆ ਬਿਮਾਰ ਹੋ ਗਏ ਐ ਇਧਰੋਂ ਪਤਾ ਲੱਗਿਆ ਸੀ ਸਾਨੂੰ ਗਿਆਨ ਸਿੰਘ ਜੀ ਡਾਕਟਰ ਗਿਆਨ ਸਿੰਘ ਜੀ ਵੀ ਢੱਲੇ ਹੋ ਗਏ ਐ ਫਿਰ ਦਵਿੰਦਰ ਸ਼ਰਮਾ ਜੀ ਦੀ ਵੀ ਰਿਪੋਰਟ ਆਈ ਵੀ ਉਹ ਨਹੀਂ ਪਹੁੰਚ ਨਹੀਂ ਸਕੇ ਕੋਸ਼ਿਸ਼ ਫੇਰ ਕਰਾਂਗੇ ਇੱਕ ਵਾਰੀ ਫੇਰ ਆਪਾਂ ਮਤਲਬ ਉਹਨਾਂ ਨੂੰ ਵੀ ਲੈ ਕੇ ਹੋਰ ਵੀ ਗੱਲ ਚਾਚਾ ਡੂੰਘਾਈ ਦੇ ਵਿੱਚ ਲੈ ਕੇ ਜਾਵਾਂਗੇ ਐ ਇਹਦੇ ਵਿੱਚ ਜਿਹੜਾ ਸਾਡਾ 13 ਫਰਵਰੀ ਦਾ ਪ੍ਰੋਗਰਾਮ ਦਿੱਤਾ ਹੈ ਤਾਲ ਮੇਲ ਦੇ ਦੋਹਾਂ ਫੋਰਮਾਂ ਵੱਲੋਂ ਉਹਦੀਆਂ ਮੰਗਾਂ ਨੇ ਜਿਹੜੀਆਂ ਪਹਿਲਾਂ ਵੀ ਕਲੀਅਰ ਕੀਤੀਆਂ ਹੋਈਆਂ ਨੇ ਮੈਂ ਬੇਨਤੀ ਕਰੂੰਗਾ ਸਾਡੇ ਸਤਕਾਰਯੋਗ ਭੰਦੇਰ ਸਾਹਿਬ ਉਹ ਮੰਗਾਂ ਦੇ ਉੱਤੇ ਮਤਲਬ ਤੁਹਾਨੂੰ ਰੋਸ਼ਨੀ ਪਾਉਣਗੇ ਸੋ ਜਿਹੜੀ ਮੈਂ ਇੰਨੀ ਕਿਹਾ ਮੇਰੀ ਡਿਊਟੀ ਸੀ ਮੈਂ ਨਿਕਲ ਤੁਹਾਡੇ ਸਾਹਮਣੇ ਰੱਖੀ ਹਾਂ ਦੇਖੋ ਕੋਈ ਨਹੀਂ ਆ ਜਣੀ ਮੇਰੀ ਬਾਤ ਜਿਹੜੇ ਦੇਸ਼ ਦੇ ਦੋ ਵੱਡੇ ਫਾਰਮਾਂ ਨੇ 13 ਫਰਵਰੀ ਦਿੱਲੀ ਕੂਚ ਦਾ ਐਲਾਨ ਕੀਤਾ ਵਾ ਉਹਦੇ ਸੰਦਰਭ ਦੇ ਵਿੱਚ ਪੂਰੇ ਮਤਲਬ ਦੇਸ਼ ਦੇ ਵਿੱਚ ਇੱਕ ਕੈਂਪੇਨ ਚੱਲ ਰਹੀ ਆ ਔਰ ਤੁਸੀਂ ਦੇਖੋਗੇ ਆਪਣਾ ਨਾਂ ਹੀ 18 ਜਥੇਬੰਦੀਆਂ ਦਾ ਅਸੀਂ ਇੱਕ 2021 ਨੂੰ ਦਿੱਲੀ ਵੀ ਸਾਰੇ ਸੰਗਠਨਾਂ ਦੀ ਮੀਟਿੰਗ ਦਾ ਸੱਦਾ ਦਿੱਤਾ ਹੋਇਆ ਵਾ ਉੱਥੇ ਤੁਸੀਂ ਉਧਰੋਂ ਵੀ ਵਾਅਦਾ ਦੇਖੋਗੇ ਤੇ ਇਧਰੋਂ ਵੀ ਵੱਡਾ ਵਾਅਦਾ ਦੇਖੋਗੇ ਇਹਦਾ ਮਤਲਬ ਦਿੱਲੀ ਵਾਲੇ ਅੰਦੋਲਨ ਨੂੰ ਲੈ ਕੇ ਪੂਰੇ ਦੇਸ਼ ਦਾ ਕਿਸਾਨ ਦੇਸ਼ ਦੀਆਂ ਜਥੇਬੰਦੀਆਂ ਜਿਹੜਾ ਵਾ ਉਹ ਮਤਲਬ ਸਰਗਰਮ ਨੇ ਔਰ ਉਹ ਕੇਂਦਰ ਸਰਕਾਰ ਨਾਲ ਜਿਹੜਾ ਖੇਤੀ ਸੈਕਟਰ ਤੇ ਕਾਰਪੋਰੇਟ ਦਾ ਹਮਲਾ ਵਾਸੀ ਇਹਨੂੰ ਐਂ ਸਮਝਦੇ ਆਂ ਕਿ ਇਹ ਇੱਕ ਹਿਸਾਬ ਨਾਲ ਅੰਤਮ ਜੰਗ ਹੋਊਗੀ ਖੇਤੀ ਸੈਕਟਰ ਦੀ ਤੇ ਕਾਰਪੋਰੇਟ ਸੈਕਟਰ ਦੀ ਸਾਰੇ ਸੈਕਟਰ ਤਾਂ ਉਹਨਾਂ ਨੇ ਖਾ ਲਿਆ ਕੱਲਾ ਖੇਤੀ ਸੈਕਟਰ ਬਚ ਰਿਹਾ ਤਾਂ ਇਹਦੀ ਅੰਤਮ ਲੜਾਈ ਅਸੀਂ ਪੂਰੇ ਜੋਰ ਸ਼ੋਰ ਨਾਲ ਲੜਨਾ ਚਾਹੁੰਦੇ ਆਂ ਕਿ ਇਹਨੂੰ ਕਿੰਨਾ ਲੰਮਾ ਖਿੱਚਿਆ ਜਾ ਸਕਦਾ ਵਾ ਤੋਂ ਇਸ ਕਰਕੇ ਇਹਦੇ ਲਈ ਸਾਰਾ ਦੇਸ਼ ਤਿਆਰ ਹੋ ਰਿਹਾ ਮੈਂ ਜਿਹੜੀ ਇਨਫੋਰਮੇਸ਼ਨ ਦੇਣੀ ਸੀਗੀ ਜਿਹੜੀਆਂ ਮੰਗਾ ਸੀ ਤੁਹਾਡੇ ਨਾਲ ਔਰ ਪੂਰੇ ਦੇਸ਼ ਦੇ ਤੁਸੀਂ ਉੱਥੇ ਦੇਖੋਗੇ ਸੰਗਠਨਾਂ ਦਾ ਪੂਰਾ ਵਾਦਾ ਹੋਊਗਾ ਤੇ ਅਸੀਂ ਵੀ ਸਾਡੇ ਫੋਰਮ ਦੇ ਵੀ ਆਗੂ ਹੁਣ ਹੋਰ ਨਾਲ ਸੂਬਿਆਂ ਵਿੱਚ ਜਾ ਰਹੇ ਨੇ ਬੜੇ ਵੱਡੇ ਪੱਦਰ ਤੇ ਸੱਦੇ ਆ ਰਹੇ ਨੇ ਔਰ ਤੁਸੀਂ ਨਾ ਪ੍ਰੈਸ ਜੇ ਮੇਨਸਟ੍ਰੀਮ ਮੀਡੀਆ ਨਾਮ ਵੀ ਚੱਕੂਗਾ ਤੇ ਸਾਡੇ ਪੇਜਾਂ 'ਚ ਤੁਹਾਨੂੰ ਉਹ ਆਗੂ ਵੀ ਦਿਖਣਗੇ ਜਥੇਬੰਦੀਆਂ ਦੇ ਨਾਮ ਵੀ ਨਜ਼ਰ ਆਉਣਗੇ ਓਵੇਂ ਤਾਂ ਸਾਨੂੰ ਜਿਸ ਆਪਣਾ ਪੰਜਾਬ ਦਾ ਹਰਿਆਣਾ ਦਾ ਮੀਡੀਆ ਸਹਿਯੋਗ ਕਰ ਰਿਹਾ ਵਾ ਉਹ ਚੰਗੀ ਗੱਲ ਹੈਗੀ ਆ ਅਸੀਂ ਸਾਰੇ ਮੀਡੀਆ ਕੋਲ ਇਹ ਹੀ ਆਸ ਕਰਾਂਗੇ ਇਹ ਲੋਕਤੰਤਰ ਦਾ ਚੌਥਾ ਸਤੰਭ ਹੈਗਾ ਕਿ ਸਾਡਾ ਸਹਿਯੋਗ ਕਰੇ ਜਿਵੇਂ ਪਹਿਲੋ ਦਿੱਲੀ ਅੰਦੋਲਨ ਦੇ ਵਿੱਚ ਉਹਨਾਂ ਨੇ ਕੀਤਾ ਸੀਗਾ ਮੰਗਾਂ ਤਾਂ ਲਗਭਗ ਰਟੇ ਲੱਗੇ ਹੋਏ ਨੇ ਮੈਂ ਉਹਨੂੰ ਡਿਟੇਲ ਵੀ ਇੱਕ ਤਾਂ ਅਸੀਂ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਆ ਜਿਹੜਾ ਅਸੀਂ ਮੇਨ ਚੱਕਿਆ ਹੋਇਆ ਵੀ ਜਿਹਦੇ ਉੱਤੇ ਇਸ ਵੇਲੇ ਖਤਰਾ ਹੈਗਾ ਵਾ ਔਰ ਉਹਦੇ ਨਾਲ ਗਾਂ ਵੀ ਡਾਕਟਰ ਸੁਆਮੀ ਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਸੀ 2 50% ਲਗਭਗ ਸੁਣਦੇ ਰਹੇ ਗੱਲਾਂ ਉਹਦੇ ਅਨੁਸਾਰ ਸਾਨੂੰ ਫਸਲਾਂ ਦੇ ਭਾਅ ਦਿੱਤੇ ਜਾਣ ਇਹ ਦੋਵੇਂ ਗੱਲਾਂ ਵੱਡੀਆਂ ਨੇ ਮੈਂ ਇਹਦੇ ਨਾਲ ਦੋਵੇਂ ਗੱਲਾਂ ਜੋੜ ਕੇ ਚੱਲੂਗਾ ਵੀ ਦੇਖੋ ਇੱਕ ਬੰਨੇ ਸਾਡੀ ਮੰਗ ਹੈਗੀ ਆ ਵੀ ਜਿਹੜੀ 9 ਦਸੰਬਰ ਨੂੰ ਮੋਦੀ ਸਰਕਾਰ ਨੇ ਚਿੱਠੀ ਭੇਜੀ ਸਾਨੂੰ ਕਿਸਾਨ ਅੰਦੋਲਨ ਦੇ ਵਿੱਚ ਕਹਿ ਕੇ ਭੇਜੀ ਵੀ ਥੋਡੀ ਕਮੇਟੀ ਬਣਾ ਕੇ ਅਸੀਂ ਇਹ ਕਾਨੂੰਨ ਤੁਹਾਡਾ ਬਣਾ ਦਾਂਗੇ ਤੇ ਲਗਭਗ 2 ਸਾਲ ਹੋ ਸਕਦੇ ਹੁਣ ਫੇਰ ਖੇਡਣਗੇ ਚਤਰਾਈ ਮੀਟਿੰਗ ਸੱਦ ਕੇ ਕਹਿਣਗੇ ਵੀ ਅਸੀਂ ਕਮੇਟੀ ਬਣਾ ਦੇਨੇ ਜੀ ਤੁਹਾਡਾ ਕਾਨੂੰਨ ਬਣਾ ਦਾਂਗੇ ਮੇਰੇ ਖਲ ਹੁਣ ਕੋਈ ਕਿਸਾਨ ਇਹ ਨਹੀਂ ਚਾਹੂਗਾ 2 ਸਾਲ ਤਾਂ ਨੰਗੇ ਤੇ ਇਹ ਇਹ ਸਾਡੀ ਮੰਗ ਨਹੀਂ ਹੋਣੀ ਮੰਨੀ ਹੋਈ ਮੰਗਿਆ ਜਿਹਨੂੰ ਅਸੀਂ ਲਾਗੂ ਕਰਾਉਣਾ ਚਾਹੁੰਦੇ ਆਂ ਵੀ ਇਹ ਲਾਗੂ ਕਰੋ ਜੀ ਹਾਂ ਉਲਟਾ ਇਹ ਹੋਇਆ ਬਦਕਿਸਮਤੀ ਆ ਵੀ ਜਿਹੜੀ ਗੱਲ ਲੋਕਾਂ ਚਲੇਗੀ ਵੀ ਤਿੰਨ ਕਾਨੂੰਨ ਵਾਪਸ ਹੋ ਗਏ ਬੇਸ਼ੱਕ ਉਹ ਵੱਡੀ ਲੜਾਈ ਸੀ ਉਹ ਹੋ ਗਏ ਹੁਣ ਉਸ ਕਿਸਮ ਦਾ ਹੀ ਫੈਸਲਾ ਹੋਇਆ ਜੇ ਤੁਹਾਨੂੰ ਪਤਾ ਹੋਵੇ ਪਹਿਲੋਂ ਆਰਸੀ ਈਪੀ ਦਾ ਕਨਸੈਪਟ ਆਇਆ ਜਿਹਦੇ ਵਿੱਚੋਂ ਵਿਦੇਸ਼ਾਂ ਤੋਂ ਫਸਲਾ ਆ ਕੇ ਹਿੰਦੁਸਤਾਨ ਚ ਡੰਪ ਹੋਣੀਆਂ ਸੀ ਉਹ ਵਾਪਸ ਗਿਆ ਹੁਣ ਫਿਰ ਇੱਕ ਲਿਆਏ ਕਰਮੁਕਤ ਵਪਾਰ ਸਮਝੌਤਾ ਫਿਰ ਕਰ ਸ਼ਬਦ ਕੱਢਤਾ ਵੀ ਲੋਕਾਂ ਨੂੰ ਪਤਾ ਲੱਗਦਾ ਹੁਣ ਕਹਿੰਦੇ ਮੁਕਤ ਵਪਾਰ ਸਮਝੌਤਾ ਉਹਦੇ ਤਹਿਤ ਜਿਵੇਂ ਕਣਕ ਆ, ਛੋਲੇ ਆ ਜਾਂ ਸਾਡੀਆਂ ਫਾਲਿਆ, ਸਬਜ਼ੀਆਂ ਆ, ਡੇਰੀ ਆ, ਪੁਲਟਰੀ ਆ ਉਹਨਾਂ ਤੇ ਕੋਈ ਵੀ ਜਿਹੜਾ ਬਾਹਰੋਂ ਆਉਂਦੀ ਫਸਲ ਤੇ ਕੋਈ ਇੰਪੋਰਟ ਡਿਊਟੀ ਆਇਕਰ ਨਹੀਂ ਲੱਗੂਗਾ ਜਿਹਦੇ ਨਾਲ ਖੇਤੀ ਮੰਡੀ ਤੋੜਨ ਦਾ ਓਡਾ ਹੀ ਫੈਸਲਾ ਸਾਗੇ ਸਿਰ ਤੇ ਖੜਾ ਜਿੱਡਾ ਪਹਿਲੋਂ ਖੜਾ ਸੀ ਟੇਡੇ ਟੰਗ ਨਾਲ ਆਗੇ ਇਹ ਟੇਡੇ ਟੰਗ ਨਾਲ ਆਗੇ ਤਾਂ ਇਹ ਇਹ ਸਾਨੂੰ ਸਾਫ਼ ਇਹ ਵੱਡਾ ਹਮਲਾ ਲੱਗਦਾ ਦੇਖੋ ਦੋ ਕਿਸਮ ਦੀ ਟਕਰਾਵੀਂ جنگ ਹੈ ਮੈਂ ਦੂਜੀ ਗੱਲ ਕੋ ਕੀਤੀ ਅਸੀਂ ਕਹਿੰਨੇ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਉਹ ਕਹਿੰਦੇ ਵਿਦੇਸ਼ਾਂ ਤੋਂ ਫਸਲਾ ਮੰਗਾ ਕੇ ਤੁਹਾਡੀ ਰੈਂਦੀ ਖੁੰਦੀ ਮੰਡੀ ਵੀ ਤੋੜ ਦੇਣੀ ਇਹ ਛੋਟੀ ਲੜਾਈ ਨਹੀਂ ਹੈ ਇਹ ਵੱਡੀ ਲੜਾਈ ਹੈ ਤੇ ਇਹਦੇ ਨਾਲ ਮੈਂ ਨਾਲ ਸਾਫ਼ ਕਰਦਾ ਵੀ ਜਿਵੇਂ ਜ਼ਮੀਨਾਂ ਤੇ ਕਹਿੰਦੇ ਹਮਲਾ ਟਲ ਗਿਆ ਜਿਹੜਾ ਲੈਂਡ ਐਕੁਇਜ਼ੀਸ਼ਨ ਐਕਟ ਆ ਤੁਸੀਂ ਵੀ ਇੱਥੇ ਬਿਟੇ ਸੀ ਚਰਚਾ ਕਰ ਰਹੇ ਸੀ ਉਹ ਤਾਂ ਸਪਸ਼ਟ ਕਰ ਰਹੇ ਆ ਹੁਣ ਵੀ ਲੈਂਡ ਐਕੁਇਜ਼ੀਸ਼ਨ ਐਕਟ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਮੱਤ ਅੰਗਰੇਜ਼ਾਂ ਵਲੇ ਵੀ ਸੀਗੀ ਆ 2013 ਵਾਲੇ ਲੈਂਡ ਐਕੁਇਜ਼ੀਸ਼ਨ ਐਕਟ ਵੀ ਸੀਗੀ ਵੀ ਜੇ ਜ਼ਮੀਨ ਲੈਣੀ ਆ ਵੱਡੀ ਗੱਲ ਸਮਝਣ ਵਾਲੇ ਵੀ ਕਿਸਾਨ ਦੀ ਸਹਿਮਤੀ ਲਓ ਕਿਸਾਨ ਜ਼ਮੀਨ ਦੇਣਾ ਚਾਹੁੰਦਾ ਕਿ ਨਹੀਂ ਇਸ ਲੈਂਡ ਨੂੰ ਕੱਢ ਦੇਣਾ ਚਾਹੁੰਦੇ ਮੋਦੀ ਜੀ ਵੀ ਇਹ ਸਹਿਮਤੀ ਵਾਲੀ ਲੈਂਡ ਕੱਢ ਦਿਓ ਪੈਸੇ ਭਾਵੇਂ ਸਾਨੂੰ ਦੇ ਦੇਣਗੇ ਵੱਧ ਵੀ ਦੇ ਦੇਣਗੇ ਹੁਣ ਸਾਡੀ ਜ਼ਮੀਨ ਤਾਂ ਫਿਰ ਜਾਂਦੀ ਰਹੂਗੀ ਨਾ ਤਾਂ ਇਹ ਇਹ ਪਹਿਲੋਂ ਤਾਂ ਇਹ ਵੱਡਾ ਹਮਲਾ ਜ਼ਮੀਨ ਖੁੱਸਣ ਵਾਲਾ ਤੇ ਖੇਤੀ ਮੰਡੀ ਤੋੜਨ ਵਾਲਾ ਇਹ ਤਲਵਾਰ ਸਾਡੇ ਸਿਰ ਤੇ ਜੋਂ ਦੀ ਕਿਉਂ ਲਟਕੀ ਆ ਹਾਂ ਇਹਨੂੰ ਸਦਾ ਵਾਸਤੇ ਖਤਮ ਕਰਨਾ ਵਾ ਖੇਤੀ ਮੰਡੀ ਨੂੰ ਤੇ ਜੇ ਪਾਰਲੀਮੈਂਟ ਦੇ ਵਿੱਚ ਇਹ ਕਾਨੂੰਨ ਅਸੀਂ ਪਾਸ ਕਰਾਉਣ ਚ ਕਾਮਯਾਬ ਹੋ ਗਏ ਫਿਰ ਕਦੀ ਵੀ ਸਾਡੀ ਖੇਤੀ ਮੰਡੀ ਟੁੱਟੂਗੀ ਨਹੀਂ ਜਿਹੜੀ ਅਸੀਂ ਗੱਲ ਲੋਕਾਂ ਚ ਭੇਜਣਾ ਚ ਮੰਨੇ ਆ ਆ ਦੂਜਾ ਵੱਡਾ ਸਵਾਲ ਸੀਗਾ ਵੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕੀਤਾ ਜਾ ਸਮੁੱਚਾ ਕਰਜ਼ਾ ਇੱਥੇ ਅਸੀਂ ਬਥੇਰੀਆਂ ਗਜੰਪਲਾਂ ਦੇ ਸਕਦੇ ਆ ਵੀ ਜਿਵੇਂ ਤੁਸੀਂ ਕਾਰਪੋਰੇਟ ਦਾ ਕਰਦੇ ਜੇ ਬਥੇਰਾ ਤੁਸੀਂ ਕੀਤਾ ਹੈਗਾ ਤੇ ਸਾਡਾ ਆ ਸਾਡੇ ਸਰ ਕਰਜ਼ਾ ਕਿਉਂ ਚੜਿਆ ਆ ਹੁਣੇ ਆ ਰਹੇ ਉਹਨਾਂ ਦੀਆਂ ਸਟੱਡੀਜ਼ ਨੇ ਵੀ ਥੋੜਾ 2017 ਤੱਕ 45 ਲੱਖ ਕਰੋੜ ਰੁਪਇਆ ਅਸੀਂ ਨਹੀਂ ਦੇ ਪਾਏ ਕਿਉਂਕਿ ਤੁਹਾਨੂੰ ਅਸਲ ਰੇਟ ਅਸੀਂ ਨਹੀਂ ਦਿੱਤੇ ਤਾਂ ਜੇ ਉਹ ਵੀ ਸਾਨੂੰ ਕਰ ਲੈਣ ਤਾਂ ਸਾਡਾ ਤਾਂ ਸਾਰਾ ਕਰਜ਼ਾ ਵੈਸੇ ਖਤਮ ਹੋ ਜਾਂਦਾ ਉਹਨਾਂ ਦੀ ਸਟੱਡੀ ਨੇ ਆ ਜਿਹੜੇ 2022 ਵਾਲੀ ਅਡ ਸਟੱਡੀ ਆ ਇਹ ਤੋਂ ਗਾਂ ਸਾਡਾ ਹੈਗਾ ਵੀ ਜਿਵੇਂ ਲਖੀਮਪੁਰ ਖੀਰੀ ਦਾ ਕਾਂਡ ਹੈ ਚਰਚਿਤ ਕਾਂਡ ਆ ਮੈਨੂੰ ਲੱਗਦਾ ਉਹਦੇ ਚ ਦੇਖੋ ਕਰਪਟਡ ਬੰਦਾ ਜਿਹੜਾ ਜਿਹੜਾ ਜਿੱਤੇ 120b ਦਾ ਪਰਚਾ ਵਾ ਸਾਡੇ ਦੇਸ਼ ਦਾ ਕੇਂਦਰੀ ਗ੍ਰਹਿ ਰਾਜ ਮੰਤਰੀ ਬਣ ਕੇ ਬੈਠਾ ਹੋਇਆ ਤੋ ਬਹੁਤ ਮਾੜੀ ਗੱਲ ਹੈ ਜੇ ਤੱਕ 120B ਦਾ ਪਰਚਾ ਦੇ ਤੁਸੀਂ ਬਾਹਰ ਨਹੀਂ ਕੱਢਦੇ ਹੈਗੇ ਔਰ ਤੁਸੀਂ ਯੂਪੀ ਸਰਕਾਰ ਨੇ ਸਾਡੇ ਨਾਲ ਸਮਝੌਤਾ ਕੀਤਾ ਸੀ ਤੁਹਾਨੂੰ ਇਨਸਾਫ ਦਵਾਵਾਂਗੇ ਸ਼ਹੀਦਾਂ ਨੂੰ ਇਨਸਾਫ ਦਵਾਵਾਂਗੇ ਉਹਦਾ ਮੁੰਡਾ ਬਾਹਰ ਪਰੋਲ ਤੇ ਫਿਰ ਰਿਹਾ ਦਿੱਲੀ ਵਾਲੇ ਸਾਰੇ ਕੇਸ ਵਾਪਸ ਲੈਣ ਦੀ ਗੱਲ ਆ ਸ਼ਹੀਦਾਂ ਵਾਸਤੇ ਇੱਕ ਲੈਂਡ ਦੇਣੀ ਸੀ ਉਹਨਾਂ ਨੇ ਉਹ ਹੈਗੀ ਆ ਤੇ ਸ਼ਹੀਦਾਂਪੁਰਾਰਾ ਨੂੰ ਮਾਬਜ਼ਾ ਰਬਗਰਾ ਉਹਦੇ ਵਿੱਚ ਹੀ ਸਮਝੌਤੇ ਸੀਗਾ ਵੀ ਬਿਜਲੀ ਸੰਸ਼ੋਧਨ ਬਿਲੋਂ ਤੋਂ 20 ਸੀਗਾ ਹੁਣ ਤਾਂ 22 22 ਬਣੂਗਾ ਉਹ ਨਹੀਂ ਲੈ ਕੇ ਆਵਾਂਗੇ ਜੇ ਲਿਆਉਣਾ ਹਊ ਤੇ ਖਪਤਕਰਾਂ ਦੀ ਸਹਿਮਤੀ ਲਾਵਾਂਗੇ ਇਹ ਕਹਿੰਦੇ ਰਹੇ ਆ ਹੁਣ ਤੁਸੀਂ ਪੰਜਾਬ ਤੇ ਚਿੱਪ ਵਾਲੇ ਮੀਟਰਾਂ ਦਾ ਨਾ ਹੀ ਸੁਣ ਰਹੇ ਤੁਹਾਡੇ ਸ਼ਹਿਰਾਂ ਚ ਲੱਗ ਰਹੇ ਚੰਡੀਗੜ੍ਹ ਚ ਲੱਗ ਰਹੇ ਤਾਂ ਫਿਰ ਇਹ ਇਹ ਬਿੱਲ ਤਾਂ ਲਾਗੂ ਹੋ ਗਿਆ ਟੇਟੇ ਟੰਗਣਾ ਫਿਰ ਇਹ ਬਿੱਲ ਤਾਂ ਰਿਹਾ ਨਾ ਜਾਂ 177 ਗ੍ਰਿਡ ਵੇਜ ਤੇ ਪੰਜਾਬ ਸਰਕਾਰ ਨੇ ਸਾਡੇ ਤੁਸੀਂ ਪਤਾ ਕਰਕੇ ਦੇਖ ਲਓ ਜਿਹੜੀ ਐਮ ਕਮ ਹੈ ਉਹਦੇ ਵਿੱਚੋਂ ਤਾਂ ਇਹ ਕਾਨੂੰਨ ਲਾਗੂ ਹੋ ਰਿਹਾ ਦੂਜਾ ਸੀ ਵੀ ਪੋਲੂਸ਼ਨ ਐਕਟ ਦੇ ਵਿੱਚੋਂ ਉਹਨੂੰ ਕਿਸਾਨ ਦਾ ਨਾਂ ਕਹਿੰਦੇ ਸੀ ਵੀ ਕਿਸਾਨ ਨੂੰ ਬਾਹਰ ਕੱਢ ਦਾਂਗੇ ਸੀ ਕਹਿੰਨੇ ਖੇਤੀ ਨੂੰ ਬਾਹਰ ਕੱਢੋ ਹੁਣ ਜਿਹੜੀ ਸਾਡੀ ਮੰਗ ਆ ਤਾਂ ਜਦੋਂ ਸਾਡੇ ਪਰਚੇ ਹੋ ਗਏ ਠੀਕ ਹੈ ਜੀ ਸਾਡੀਆਂ ਰੈਡ ਐਂਟਰੀਆਂ ਪੈ ਗਈਆਂ ਤਾਂ ਇੱਕ ਸਾਨੂੰ ਟੀਵੀ ਚੈਨਲਾਂ ਤੇ ਗਾਣੇ ਕੱਢੀਆਂ ਸ਼ਰੇਆਮ ਵੀ ਤੁਸੀਂ ਦੋਸ਼ੀ ਦੇ ਤਾਂ ਫਿਰ ਇਹ ਐਕਟ ਵੀ ਲਾਗੂ ਹੋਇਆ ਸਾਡੇ ਹਿਸਾਬ ਨਾਲ ਤੁਸੀਂ ਵਾਅਦਾ ਕਰਕੇ ਭੱਜੇ ਜੀ ਇਦੇ ਨਾਲ ਸੀਗਾ ਵੀ ਫਸਲ ਦੇ ਬੀਮਾ ਯੋਜਨਾੜੀ ਪੀਐਮ ਫਸਲੀ ਬੀਮਾ ਯੋਜਨਾ ਉਹ ਦੋਸ਼ਪੂਰਨ ਹਰਿਆਣੇ ਵਾਲੇ ਬੈਠੇ ਆ ਵੀ ਉੱਥੇ ਲੱਖਾਂ ਕਰੋੜ ਰੁਪਈਆ ਕੰਪਨੀ ਲੈ ਕੇ ਭੱਜ ਗਈ ਮਹਾਰਾਸ਼ਟਰ ਦਾ ਅੰਕੜਾ ਆਇਆ ਸੀ ਉਦੋਂ ਵੀ 54000 ਕਰੋੜ ਰੁਪਈਆ ਇਕੱਲਾ ਮਹਾਰਾਸ਼ਟਰ ਚੋਂ ਲੁੱਟ ਲਿਆ ਕੰਪ੍ਰਾਈਵੇਟ ਕੰਪਨੀਆਂ ਨੇ ਤਾਂ ਇਹ ਦੋਸ਼ਪੂਰਨ ਸੀ ਕਿ ਇਹਨੇ ਸਰਕਾਰ ਸਾਨੂੰ ਫਸਲੀ ਬੀਮਾ ਯੋਜਨਾ ਦੇਵੇ ਪਰ ਉਹ ਖੁਦ ਦੇ ਪ੍ਰੀਮੀਅਮ ਦੇਵੇ ਆ ਪ੍ਰੀਮੀਅਮ ਪਰ ਇਹ ਇਹ ਸਾਡੀ ਮੰਗ ਹੈਗੀ ਆ ਬਾਕੀ 58 ਸਾਲ ਤੋਂ ਉੱਪਰ ਜਿੰਨੇ ਵੀ ਕਿਸਾਨ ਤੇ ਖੇਤ ਮਜ਼ਦੂਰ ਆ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ ਸਭ ਤੋਂ ਵੱਡੀ ਗੱਲ ਹੈ ਕਿ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਭਾਰਤ ਬਾਹਰ ਆਵੇ ਜਿਹੜੀ ਕਰ ਰਹੇ ਆ ਤੇ ਇਹ ਇਹ ਗੱਲਾਂ ਤੇ ਲੈਂਡ ਐਕ acquisition ਜਿਹੜਾ ਪੁਰਾਣਾ ਸੀ ਉਹੀ ਬਹਾਲ ਕੀਤਾ ਜਾਵੇ ਇਹ ਤਕੇ ਨਾ ਗਾਂ ਇਹਦੇ ਵਿੱਚ ਲੈਂਡ ਐਕquisition ਦੇ ਨਾਲ-ਨਾਲ ਜਿਹੜੀਆਂ ਭਾਰਤ ਮਾਲਾ ਯੋਜਨਾ ਤਹਿਤ ਜਿੰਨੀ ਵੀ ਰੋਡਸ ਨਿਕਲ ਰਹੇ ਆ ਵੀ ਉਹਦੇ ਜਿਹੜੀ ਜ਼ਬਰਦਸਤੀ ਲੈਂਡ ਐਕquisition ਕੀਤੀ ਜਾ ਰਹੀ ਹੈ ਉਹ ਰੋਕ ਲਈ ਜਾਵੇ ਇਹ ਤੋਂ ਗਾਂ ਜਿਹੜਾ ਇਹ ਭਾਰਤ ਮਾਲਾ ਜਿਹੜੇ ਸੜਕ ਹਾਈਵੇ ਬਣ ਰਹੇ ਆ ਦੋਸ਼ਪੁਰ ਨੇ ਵੀ ਇਹਦੇ ਇਹ دریاਵਾ ਦੇ ਜਿਹੜੇ ਕੁਦਰਤੀ ਲੰਘ ਉਨੂੰ ਰੋਕਦੇ ਨੇ ਅਸੀਂ ਇਹਨਾਂ ਨੂੰ ਮੰਗ ਕੀਤੀ ਹੈ ਵੀ ਤੁਸੀਂ ਪਿੱਲਰਾਂ ਤੇ ਲੈ ਜੋ ਜੇ ਲੋਡ ਪੈਂਦੀ ਆ ਅੱਬਲ ਇਹਦੀ ਲੋਡ ਨਹੀਂ ਹੈ ਕਿਉਂਕਿ ਹਰ ਪੰਜਾਬ ਦਾ ਸ਼ਹਿਰ ਕਸਬਾ ਪਿੰਡ ਜਿਹੜਾ ਵਾ ਉਹ ਜੁੜਿਆ ਹੋਇਆ ਸੜਕਾਂ ਨਾਲ ਵੀ ਜੁੜਿਆ ਹੋਇਆ ਤੇਰੇ ਨਾਮ ਹੀ ਜੁੜਿਆ ਹੋਇਆ ਤੇ ਤੁਸੀਂ ਕਾਰਪੋਰੇਟ ਨੂੰ ਖੁਸ਼ ਕਰਨ ਵਾਸਤੇ ੱੱਕੇ ਨਾਲ ਸਾਡੀਆਂ ਜ਼ਮੀਨਾਂ ਖੋ ਰਿਆ ਤੇ ਅਜਿਹੀਆਂ ਸੱਤ ਮੰਗਾਂ ਤੇ ਆਪਣੀ ਸਹਿਮਤੀ ਬਣੀ ਸੀ ਦੋਵਾਂ ਫਾਰਮਾਂ ਦੀ ਜਿਨ੍ਹਾਂ ਨੂੰ ਲੈ ਕੇ ਜਿਹੜਾ ਵਾ ਉਹ ਤੇ 13 ਫਰਵਰੀ ਦਾ ਜਿਹੜਾ ਵਾ ਦਿੱਲੀ ਕੂਚ ਦਾ ਆਪਾਂ ਐਲਾਨ ਕੀਤਾ ਵਾ ਤੇ ਅੱਜ ਫੇਰ ਹੋਰ ਵੀ ਸਾਡੀ ਸਾਥੀ ਬੋਲਣਗੇ ਬਸ ਸਾਡਾ ਪੱਤਰਕਾਰ ਭਾਈਚਾਰੇ ਨੂੰ ਬੁੱਧੀਜੀਵਿਆਂ ਨੂੰ ਐਨਆਰਆਈ ਭਾਈਚਾਰੇ ਨੂੰ ਸਾਰੀਆਂ ਮੁਲਾਜ਼ਮ ਜਥੇ ਜੰਦਿਆਂ ਨੂੰ ਸਾਰਿਆਂ ਨੂੰ ਸਾਡੀ ਅਪੀਲ ਹੈ ਜਿਹੜੇ ਬਾਹਰ ਆ ਪੀਓ ਜਰੂਰ ਇਹ ਕਿਉਂਕਿ ਇਹ ਸਾਡਾ ਕੱਲਿਆਂ ਦਾ ਮਸਲਾ ਨਹੀਂ ਹੈ ਇਹ ਇਹ ਹੈ ਸਾਡੀ ਨਿੱਜੀ ਲੜਾਈ ਨਹੀਂ ਹੈ ਇਹ ਦੇਸ਼ ਦੀ ਲੜਾਈ ਆ ਕਿਸਾਨ ਮਜ਼ਦੂਰ ਦੀ ਲੜਾਈ ਆ ਪੰਜਾਬ ਦੀ ਲੜਾਈ ਆ ਤੇ ਸਾਰੇ ਸਾਡਾ ਸਹਿਯੋਗ ਦੇਣ ਧੰਨਵਾਦ ਇਧਰ ਨੂੰ ਬਲੋ ਹੱਬੇ ਮਨੂੰ ਬੋਲੋ ਇਧਰ ਬੇ ਸਭ ਤੋਂ ਪਹਿਲੇ ਸਭੀ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਔਰ ਹਮ ਵਿਸ਼ੇਸ਼ ਧੰਨਵਾਦ ਕਰਨਾ ਚਾਹਤੇ ਹੈਂ ਉਨ ਤਮਾਮ ਗੁੱਦੀਜੀਵੀਆਂ ਕਾ ਜਿन्होने ਅੱਜ ਆਪਣੇ ਕੀਮਤੀ ਸਮੇਂ ਵਿੱਚੋਂ ਸਾਡੇ ਲਈ ਸਮਾਂ ਨਿਕਾਲਾ चौधरी छोटूराम जी अक्सर कहते थे कि हे भोले किसान दो तो बात ले मान बोलना ले सीख दुश्मन ले पहचान ले तो पिछले आंदोलन में किसानों ने दुश्मन की पहचान लिया बोलना भी सीख लिया और जिस तरीके से बुद्धिजीवियों का हमें समय समय पर मार्गदर्शन मिलता रहता है जैसे आज उन्होंने बहुत अच्छे तरीके से और क्लैरिटी लाई हमारे मुद्दों को लेके तो उससे किसान समाज और भी ज्यादा बेहतर बोलना सीखता है इसलिए हम उन तमाम बुद्धिजीवी साथियों का भी धन्यवाद करना चाहते हैं देखिए जो हमारी सबसे बड़ी मांग है वो है एमएसपी पे गारंटी कानून 2011-12 में जब प्रधानमंत्री जी मुख्यमंत्री होते थे गुजरात के और कंज्यूमर अफेयर कमेटी के चेयरमैन थे तो उन्होंने उस समय के प्रधानमंत्री डॉक्टर मनमोहन सिंह जी को ये सिफारिश भेजी थी कि भाई खाली एमएसपी घोषित करने से कुछ नहीं होगा एमएसपी पे खरीद की गारंटी होनी चाहिए तब जाके कि किसानों को फायदा होगा लेकिन दो में प्रधानमंत्री बने थे दो आ गया लगभग दस साल हो गए अब तक इन्होंने एमएसपी के ऊपर कुछ नहीं किया सरकार कहती है कि एमएसपी का गारंटी कानून बनाने के लिए बहुत पैसा चाहिए लेकिन आज की चर्चा से यह स्पष्ट होता है बहुत सारे थिंक टैंक ने भी अपनी रिपोर्ट दी कि मात्र से साढ़े चार लाख करोड़ रुपए में पूरे देश के किसानों के लिए एमएसपी गारंटी कानून बन सकता है और जो लाख करोड़ रुपया जो किसानों की जेब में जाएगा उससे किसानों की परचेजिंग पावर बढ़ेगी और अल्टीमेटली उससे हमारी अर्थव्यवस्था आगे बढ़ेगी इसके अलावा एक महत्वपूर्ण बात यह भी निकल के आई कि दो में बाकायदा जबलपुर हाईकोर्ट ने अपना आदेश पारित किया हुआ है कि किसी भी एपीएमसी मंडी में पूरे देश के अंदर किसान की फसल की जो पहली बोली होगी वो एमएसपी से नीचे नहीं हो सकती और यदि एमएसपी से नीचे पहली बोली होती है तो वो कानूनी तौर पे अपराध मानी जाएगी लेकिन ये किसानों के हक में फैसला आया था इसीलिए किसी भी राज्य सरकार ने और केंद्र सरकार ने उस फैसले को अब तक लागू नहीं किया है इसके अलावा भी पंजाब हरियाणा हाईकोर्ट में भी केंद्र सरकार ने एफिडेविट दिया कि भाई हरियाणा और पंजाब गवर्नमेंट अपने किसानों को फसलों पर एमएसपी दे और जो पैसा बच जाएगा वो पैसा हम अपनी तरफ से केंद्र सरकार स्टेट गवर्नमेंट्स को देगी लेकिन वो भी अब तक लागू नहीं किया जा रहा है साथियों दूसरा जो सबसे बड़ा मुद्दा जो हमारे सीनियर लीडर्स ने जिसपे बात करी वो है हमारे किसानों की मजदूरों की कर्ज मुक्ति सरकार जब भी बात आती है किसानों की मजदूरों की कर्ज माफ करने की तो सरकार कहती है हमारे पास पैसा नहीं है बजट नहीं है लेकिन इसी सरकार ने संसद के अंदर यह स्वीकार किया है कि 2014 से लेकर 2022 तक मात्र आठ सालों में इन्होंने चौदह लाख तिरपन हजार करोड़ रुपया एनपीए कर दिया यानी पट्टे खाते में डाल दिया एक तरीके से वो माफ कर दिया जिसमें से सात लाख उनासी हजार करोड़ तो टॉप मोस्ट दस बड़े बड़े कॉर्पोरेट हाउसेज का है तो इसीलिए हमारी स्पष्ट इस मांग है कि किसानों का मजदूरों का कर्जा माफ होना चाहिए यह हमें ध्यान भी रखना चाहिए कि जब कोरोना का समय था और देश की अर्थव्यवस्था तेईस डूब गई थी तो उस समय एकमात्र कृषि क्षेत्र ही क्षेत्र था किसान मजदूरों ने कोरोना की परवाह भी न करते हुए 3.8 परसेंट की दर से पॉजिटिव ग्रोथ कराई थी इन तमाम मांगों को लेकर 13 फरवरी को 13 फरवरी 2024 को दिल्ली कूच किया जा रहा है जिसमें देश भर से लाखों किसान शामिल होंगे लाखों किसान दिल्ली की तरफ कूच करेंगे और बीस जनवरी को और इक्कीस जनवरी को तमाम किसान संगठनों की संयुक्त किसान मोर्चा अराजनीतिक और उत्तर भारत के अठारह जत्थेबंदियों की और इसके अलावा और भी जो ढेर सारे संगठन है उनकी साझी बैठक बीस जनवरी को दिल्ली में हो रही है इक्कीस जनवरी को प्रेस कॉन्फ्रेंस करी जाएगी दिल्ली के अंदर बहुत बहुत धन्यवाद ठीक है थोड़ा चल बोल का कर, कर देंगे। अच्छा कोई गाल नहीं मैं देते ही बोल रहा ठीक जैसे कि अभिमन्यु भाई ने और बड़े लीडर साहब ने बताया इसी श्रृंखला में कल उत्तराखंड में ऊधम सिंह नगर में कुछ किसान जथेबंदियों के साथ और बुद्धिजीवियों के साथ मीटिंग है उसके उपरांत 12 तारीख को लखनऊ में है इसी श्रृंखला को इस इस मुहिम को इंडिया लेवल पर लेके जाने के लिए उसके उपरांत पटना में दो दिन का वहाँ पर मीटिंग और प्रोग्राम है जिसमें जो भी और यूनियंस हैं जैसे पंडेर साहब ने बताया कि जब बीस इक्कीस को दिल्ली में होगा तो उसमें जो नंबर्स हैं वो इंक्रीज़ करेंगे इसके अलावा एक और बड़ा इंपॉर्टेंट इशू है जिस पे आज बात की गई वो ये है कि जो सुप्रीम कोर्ट भी है माननीय सुप्रीम कोर्ट उसने भी जो पराली मैनेजमेंट को लेकर कहीं ना कहीं किसान को ही जिम्मेवार ठहराया यहां तक कह दिया कि एसएचओ मुकदमा दर्ज कर दे जबकि उसी सुप्रीम कोर्ट ने 2018 19 में एक ऑर्डर दिया था कि सौ रुपया क्विंटल हरे किसान को मिलना चाहिए इसको क्रॉप रेजिव्यू मैनेजमेंट को लेकर कोई भी स्टेट गवर्नमेंट इट भी पंजाब हरियाणा यूपी उत्तराखंड कोई भी स्टेट गवर्नमेंट उस तरफ नहीं बढ़ रही है और किसानों के ऊपर जी ये नई मशीन आ गई है जीरो ड्रिल आ गई है ये एक्स ड्रिल आ गई है किसानों के ऊपर ही कॉरपोरेट को फायदा दिलाने के लिए एक्सपेरिमेंट किए जा रहे हैं इस विषय को लेकर भी बहुत uh, चर्चा हुई जबकि फैक्ट ऑफ द मैटर है अगर सही मायने से इसको देखा जाए आप आप पत्रकारों ने इस मुद्दे को काफी स्टडी भी किया होगा उस दौर में कि जो असली विक्टिम है वो दिल्ली के लोग नहीं है वो फार्मर ही है जबकि उसको एज अ कल्प्रिट शो कर दिया जाता है ये भी आज की जो जो हमारी चर्चा हुई है उसमें फैक्ट्स के साथ ये ये फैक्ट भी सामने आया है थोड़ो स्टडी के साथ कि जो दिल्ली है दिल्ली इतना पोल्यूशन जनरेट करता है उस पोल्यूशन को खत्म करने के लिए पंजाब हरियाणा और वेस्टर्न यूपी के जो फार्मर्स हैं वो सबसे ज्यादा इंपॉर्टेंट रोल प्ले करते हैं वो कैसे प्ले करते हैं जो प्लांटेशन है जो हमारी क्रॉप है वो कार्बन को एब्जॉर्ब करती है और उनको फ्रेश जो एयर है वो फार्मर्स की वजह से ही मिलती है तो ये बाकी फुल साहब बताएंगे ਮੇਰਾ ਨਾਮ ਗੁਰਮੀਤ ਸਿੰਘ ਮੰਗਤ ਹੈ ਪ੍ਰੋਗਰੈਸਿਵ ਫਾਰਮਰ ਫਰੰਟ ਹੈ ਲੁਕੀਮਪੁਰ ਖੇਰੀ ਬੇਸਡ ਹੈ ਪੁੱਤਰ ਹਰਮਨ ਕੋਲ ਤੇ ਬਸ ਹਾਂਜੀ ਆਪਣਾ ਮੰਗਾ ਬਾਰੇ ਸਾਥੀਆਂ ਨੇ ਵਿਆਖਿਆ ਕਰਤੀ ਹੈ ਮੈਂ ਮੰਗਾ ਦੀ ਵਿਆਖਿਆ ਨਹੀਂ ਕਰਨੀ ਅ ਸਾਡਾ ਜਿਹੜਾ ਅੱਜ ਦਾ ਚਰਚਾ ਬੁੱਧੀਜੀਵਨਾਂ ਦੀ ਇੰਟੈਲੈਕਚੁਅਲ ਦੀ ਰੱਖੀ ਸੀਗੀ ਉਦਾ ਮਕਸਦ ਕੀ ਸੀਗਾ ਉਹਦੇ ਮਕਸਦ ਬਾਰੇ ਮੈਂ ਗੱਲ ਕਰੂੰਗਾ ਬਈ ਕੋਈ ਵੀ ਅੰਦੋਲਨ ਦੀ ਜਿੱਤ ਵਾਸਤੇ ਜਿਹਦਾ ਅਸੀਂ 13 ਤਰੀਕ ਨੂੰ ਐਲਾਨ ਕੀਤਾ ਹੋਇਆ ਦਿੱਲੀ ਕੂਚ ਦਾ ਲਗਭਗ ਜਿਹੜਾ 220 ਆਲਾ ਅੰਦੋਲਨ ਸੀਗਾ ਉਹਦੇ ਵਰਗਾ ਹੀ ਅੰਦੋਲਨ ਹੋਊਗਾ ਉਹੀ ਫਾਰਮ ਹੈ ਉਹੀ ਤੇਵਰ ਹੈ ਉਹਦੇ ਲਈ ਜਿਹੜਾ ਨਰੇਟਿਵ ਹੈ ਜਿਹੜਾ ਉਹ ਸਹੀ ਸੈੱਟ ਹੋਣਾ ਅੰਦੋਲਨ ਦੀ ਜਿੱਤ ਵਾਸਤੇ ਬਹੁਤ ਜ਼ਰੂਰੀ ਹੁੰਦਾ ਉਸ ਅੰਦੋਲਨ ਦੀ ਜਿੱਤ ਦੇ ਵਿੱਚ ਵੀ ਇਹ ਕਾਨੂੰਨ ਕਿਸਾਨ ਮਾਰੂ ਕਿਵੇਂ ਹੈ ਇੱਕ ਨਰੇਟਿਵ ਇਹ ਸਰਜਣ ਤੇ ਜਥੇਵੰਦ ਕਹਿੰਦਾ ਜੋਰ ਲਾਇਆ ਮਿੱਢਗੇ ਦੇ ਹਿੱਸੇ ਨੇ ਵੀ ਉਹਦੇ ਵਿੱਚ ਬਹੁਤ ਮਦਦ ਕੀਤੀ ਔਰ ਨਰੇਟਿਵ ਨੂੰ ਸਰਜਣ ਦੇ ਵਿੱਚ ਇੱਕ ਦੂਜਾ ਸੀਗਾ ਵੀ ਇਹ ਕਾਨੂੰਨ ਬਹੁਤ ਕਿਸਾਨਾਂ ਦੀ ਭਲਾਈ ਲਈ ਹੈਗੇ ਨੇ ਬਹੁਤ ਕਿਸਾਨਾਂ ਦਾ ਵਾਰ ਨਾਰਾ ਹੋਊਗਾ ਮਿੱਢਗੇ ਦਾ ਯੂਨੀਸੀ ਗੋਦੀ ਪੀੜੇ ਕਹਿੰਦੇ ਰਹੇ ਉਹਦੇ ਵੀ ਇੱਕ ਹਿੱਸੇ ਨੇ ਉਹਦੀ ਖਾਤਰ ਉਹ ਨਰੇਟਿਵ ਦੀ ਖਾਤਰ ਜੋਰ ਲਾਇਆ ਸੋ ਅਸੀਂ ਜਿਹੜੇ ਅੱਜ ਬੁੱਧੀ ਜੀ ਵੀ ਸੱਦੇ ਇੰਟੈਲੈਕਚਰ ਸੱਦੇ ਤੁਹਾਨੂੰ ਸੱਦੇ ਸਾਡੇ ਹੈਗਾ ਵੀ ਜਿਹੜੀਆਂ ਇਹ ਮੰਗਾ ਸੱਤ ਮੰਗਾ ਹੈ ਵੀ ਦਿੱਲੀ ਵਾਲੇ ਹੋਣ ਵਾਲੇ ਜਿਹੜਾ ਪ੍ਰੈਜੈਂਟ ਅੰਦੋਲਨ ਹੈ ਉਹਦੀ ਉਹੋ ਦਾ ਵੀ ਵਾਜਿਬियत ਕਿਵੇਂ ਹੈ ਬੁੱਧੀਜੀਵ ਕਹਿੰਦੇ ਅਸੀਂ ਇਹ ਵੀ ਕੀਤਾ ਵੀ ਜੇ ਤੁਹਾਨੂੰ ਕੋਈ ਇਹ ਲੱਗਦਾ ਵੀ ਸਾਡੀ ਪੇਸ਼ਕਾਰੀ 'ਚ ਫਰਕ ਹੈ ਮੰਗਾਂ ਦੀ ਵਾਜਿਬੀਅਤ ਤੇ ਜਸਟੀਫਿਕੇਸ਼ਨ ਦੇ ਵਿੱਚ ਕੋਈ ਫਰਕ ਲੱਗਦਾ ਤਾਂ ਅਸੀਂ ਉਹਦੇ ਵਿੱਚ ਫਰਕ ਪਾਉਣ ਨੂੰ ਤਿਆਰ ਹੈ ਤਾਂ ਅਸੀਂ ਸਾਰੇ ਮਤਲਬ ਕੀਤਾ ਜਿਵੇਂ ਮਿਸਾਲ ਦੇ ਤੌਰ ਤੇ ਤੁਸੀਂ ਕਹੋਗੇ ਵੀ ਹੋਣ ਵਾਲਾ ਮੰਗਾਂ ਦੇ ਨਰੇਟਿਵ ਦੇ ਵਿੱਚ ਕੀ ਹੈਗਾ ਸਰਕਾਰ ਨੇ ਨਰੇਟਿਵ ਇੱਕ ਇਹ ਸਿਰਜਣਾ ਸ਼ੁਰੂ ਕਰਤਾ ਸਾਡੇ ਉਲਟ ਵੇ ਜੋ ਬਾਹਰੋਂ ਫਸਲਾਂ ਮੰਗਾਉਣੀਆਂ ਨੇ ਅਸੀਂ ਜਿਹਨੂੰ ਅਸੀਂ ਕਹਿੰਦੇ ਆ ਵੀ ਉਹ ਇਥੋਂ ਵਾਲੇ ਕਿਸਾਨਾਂ ਦਾ ਨੁਕਸਾਨ ਕਰੂਗਾ ਭਾਵੇਂ ਫੂਡ ਹੈ ਭਾਵੇਂ ਸਬਜ਼ੀਆਂ ਕੋਈ ਵੀ ਹੈਗਾ ਉਹ ਦੂਜੇ ਲੋਕ ਕਹਿ ਰਹੇ ਆ ਵੀ ਉਹਦੇ ਨਾਲ ਖਪਤਕਾਰ ਨੂੰ ਬਹੁਤ ਫਾਇਦਾ ਹੋਊਗਾ ਕਣਕ 800 ਰੁਪਏ ਸਸਤੀ ਹੋ ਜੂਗੀ ਬਾਕੀ ਜਿਹੜੀਆਂ ਹੋਰ ਜ਼ਰੂਰੀ ਲੋੜਾਂ ਹੋਏਗੀਆਂ ਨੇ ਉਹ ਸਸਤੀਆਂ ਹੋ ਜਾਣਗੀਆਂ ਜਿਵੇਂ ਪਹਿਲੇ ਦਿੱਲੀ ਦੇ ਲੋਕ ਬਾਰੇ ਕਹਿ ਰਹੇ ਸੀਗੇ ਨਾ ਵੀ ਜੇ ਇਹ ਕਾਨੂੰਨ ਲਾਗੂ ਹੋ ਜਾਣਗੇ ਤਾਂ ਜ਼ਮੀਨ ਇਹ ਜਿਹੜਾ ਮਜ਼ਦੂਰਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਇਹਦਾ ਕਾਨੂੰਨ ਲਾਗੂ ਹੋਣ ਦੇ ਨਾਲ ਉਹਨਾਂ ਨੂੰ ਇਹ ਤਾਂ ਜਿਹੜੇ ਪਸਾਨ ਹੈਗੇ ਆ ਉਹ ਤਾਂ ਜ਼ਮੀਨਾਂ ਆਪ ਦਾ ਕਰਕੇ ਕਰ ਰਹੇ ਆ ਮਤਲਬ ਇਸ ਤਰ੍ਹਾਂ ਦਾ ਪੈਸੇ ਈ ਮੇ ਹੁਣੇ ਇਸ ਨੂੰ ਵੀ ਵੀ ਜੇ ਹੈ ਸੀ ਜਿਹੜਾ ਬਾਹਰੋਂ ਫਸਲਾਂ ਮੰਗਾ ਰਹੇ ਆ ਜਾਂ ਇੰਪੋਰਟ ਡਿਊਟੀ ਕਟਾ ਕੇ ਉਹਨਾਂ ਦੀ ਉਹ ਫਸਲਾਂ ਨੂੰ ਲਿਆਉਣ ਦੇ ਇੱਥੇ ਮੰਡੀ 'ਚ ਸੱਟਣ ਦਾ ਯਤਨ ਕਰ ਰਹੇ ਨੇ ਵੀ ਉਹਦਾ ਇਹਨਾਂ ਨੂੰ ਫਾਇਦਾ ਹੋਣਾ ਸੋ ਐਸੇ ਕਰਕੇ ਭਾਵੇਂ ਦੂਜੀਆਂ ਪੋਲਿਊਸ਼ਨ ਵਾਲੀ ਮੰਗ ਹੈ ਉਹਦੇ ਤੇ ਜਿਹੜਾ ਨੈਟ ਬਣੋ ਉਹ ਸਾਡੇ ਉਲਟ ਕਰ ਰਹੇ ਨੇ ਇਹ ਸਾਨੂੰ ਇੱਕ ਖਲਨਾਖ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ ਕਿਸਾਨਾਂ ਨੂੰ ਜਦ ਕਿ ਅਸੀਂ ਕਹਿੰਦੇ ਵੀ ਅਸੀਂ ਤਾਂ ਸ਼ਿਕਾਰ ਆ ਉਸ ਦਾ ਅਸੀਂ ਪੋਲੂਸ਼ਨ ਪੈਦਾ ਕਰਨ ਵਾਲੇ ਨਹੀਂ ਅਸੀਂ ਖੁਦ ਸ਼ਿਕਾਰ ਆ ਪੋਲੂਸ਼ਨ ਪੈਦਾ ਕਰਨ ਵਾਲੇ ਹੋਰ ਨਹੀਂ ਸੋ ਇਹ ਸਾਰੀਆਂ ਚੀਜ਼ਾਂ ਤੇ ਜਿਹੜਾ ਸਹੀ ਨਰੇਟਿਵ ਹੈ ਉਹ ਜਾਵੇ ਮੀਡੀਆ 'ਚ ਵੀ ਜਾਵੇ ਤੁਸੀਂ ਵੀ ਸਾਡੀ ਮਦਦ ਕਰੋ ਇਹ ਉਹਦਾ ਬੇਸ ਹੋਊਗਾ ਜਿਹੜਾ ਅੰਦੋਲਨ ਦੇ ਜਿੱਤ ਵਾਸਤੇ ਤੇ ਦੂਜੀ ਗੱਲ ਹੈਗਾ ਵੀ ਅਸੀਂ ਇਹ ਵੀ ਸਾਬ ਕਰਤਾ ਵੀ ਜਿਹੜਾ 13 ਆਲਾ ਸਾਡਾ ਸੱਦਾ ਹੈਗਾ ਕੋਈ ਇੱਕ ਦਿਨ ਦਾ ਜਾਂ ਦੋ ਦਿਨ ਦਾ ਨਹੀਂ ਇਤੋਂ ਪਹਿਲਾਂ ਅਸੀਂ ਸੱਦੇ 2 ਸਾਲ ਦੇ ਵਿੱਚ ਜਿੰਨੇ ਵੀ ਦਿੱਤੇ ਆ ਉਹ ਲਗਭਗ ਸਾਡੇ ਮੰਗਾ ਨੂੰ ਉਭਾਰਨ ਦੇ ਖਾਤਰ ਸਰਕਾਰ ਦੇ ਨੋਟਿਸ ਦੇ ਵਿੱਚ ਲਿਆਉਣ ਦੇ ਖਾਤਰ ਪ੍ਰਪਗੈਂਡਾ ਐਕਸ਼ਨ ਪ੍ਰੋਗਰਾਮ ਸੀਗੀ ਪ੍ਰਪਗੈਂਡਾ ਐਕਸ਼ਨ ਕਹਿ ਸਕਦੇ ਆ ਉਹਨਾਂ ਨੂੰ ਅਸੀਂ ਪਰ ਇਹ ਜਿਹੜਾ ਹੁਣ ਪੜਾਅ ਸਟੇਜ ਹੈ ਇਹ ਅਸੀਂ ਸਮਝਦੇ ਹਾਂ ਵੀ ਪ੍ਰਪਗੈਂਡੇ ਦੀ ਪ੍ਰਚਾਰ ਵਾਲਾ ਬਹੁਤ ਹੋ ਗਿਆ ਹੁਣ ਡੂ ਆਇਟ ਡਾਉ ਡਾਈ ਵਾਲਾ ਜਿਹੜੀ ਸਟੇਜ ਹੈ ਉਹ ਆ ਗਈ ਸਰਕਾਰ ਤੇ ਉਵੇਂ 220 ਵਾਂਗੂ ਜਾ ਕੇ ਉਹਨਾਂ ਦੇ ਉਹਦੇ ਹਿੱਕ ਤੇ ਬੈਠੇ ਜਾਵੇ ਉਹਨਾਂ ਤੇ ਮਜਬੂਰ ਕੀਤਾ ਜਾਵੇ ਉਹਨਾਂ ਨੂੰ ਵੀ ਜਾਂਦਾ ਹੋ ਮੰਨਣ ਤੇ ਜਾਂ ਫਿਰ ਸਾਨੂੰ ਅ ਮੰਨਣ ਜਾਂ ਮਾਰਨ ਫਿਰ ਇੱਕ ਕੁਛ ਕਰਨ ਅਸੀਂ ਮਤਲਬ ਜਿਹੜਾ ਇਹ ਧਾਰ ਕੇ ਇਹੀ ਫਰਕ ਹੈ ਵੀ ਅਸੀਂ ਹੁਣ ਪੱਕੇ ਤੌਰ ਤੇ ਉੱਥੇ ਬੈਠਣ ਜਾ ਰਹੇ ਹਾਂ ਓਵੇਂ ਰੈਸ਼ਨ ਲੈ ਕੇ ਓਵੇਂ ਟਰਾਲੀਆਂ ਲੈ ਕੇ ਜਦ ਤੱਕ ਮੰਗਾ ਦਾ ਨਫਤਾਰਾ ਨਹੀਂ ਹੁੰਦਾ ਸੋ ਇਹ ਉਹਦਾ ਹੈਗਾ ਪਹਿਲਾ ਵਾਲੇ ਜਿਹੜੇ ਹੁਣ ਤੱਕ ਅਸੀਂ ਦੋ ਸਾਲ ਇਲੈਕਸ਼ਨ ਪ੍ਰੋਗਰਾਮ ਦਿੱਤੇ ਆ ਉਹਨਾਂ ਨਾਲੋਂ ਇਹਦਾ ਸਿਫਤੀ ਤੌਰ ਤੇ ਜਾਂ ਬੇਸਿਕਲੀ ਇਹ ਫਰਕ ਹੈ ਚਲੋ ਖੋਸਾ ਸਾਹਿਬ ਥੋੜਾ ਜਿਹਾ ਖੋ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਦੇ ਮਾਧਮ ਰਾਹੀਂ ਤੇ ਜਿਹੜੇ ਅੱਜ ਸਾਡੀ ਬੁਢੀ ਜੀਵਨ ਦੇ ਮੀਟਿੰਗ ਹੋਈ ਆ ਉਹਦੇ ਵਿੱਚ ਕਿਸਾਨਾਂ ਦਾ ਪਾਬਤ ਚਰਚਾ ਹੋਈ ਆ ਕਿ ਜਦੋਂ 2013 ਨੂੰ 13 ਮਾਰਚ ਨੂੰ ਅਸੀਂ ਜੰਤਰ ਮントਰ ਤੱਕ ਬਹੁਤ ਵੱਡੀ ਐਜੀਟੇਸ਼ਨ ਲੜੀ ਸੀ ਉਹਦੇ ਵਿੱਚ ਰਾਜਨਾਥ ਸਿੰਘ ਜੀ ਆਪ ਸਟੇਜ ਤੋਂ ਬੋਲੇ ਸੀ ਤੇ ਸਾਡੇ ਨਾਲ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਕਿ ਤੁਸੀਂ ਸਾਡੀ ਸਰਕਾਰ ਬਣਾਓ ਸਾਡੀ ਸਰਕਾਰ ਬਣਾ ਜੀ ਸੁਆਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ ਇੱਥੇ ਹੀ ਵਸਣੀ ਮਜ਼ਦੂਰਾਂ ਦੇ ਤੇ ਕਿਸਾਨਾਂ ਦੇ ਕਾਰਜਾਂ ਤੇ ਲਖੀਰ ਫੇਰੀ ਚੋਗੀ ਉਹਦੇ ਵਿੱਚ ਆਪਾਂ ਨੂੰ ਪਤਾ ਹੈ ਵੀ ਸਰਕਾਰ ਜਿਹੜੀ ਆਪਣੇ ਵਾਅਦੇ ਤੋਂ ਮੁੱਕਰੀ ਆ ਜਿਹੜਾ ਅੱਜ ਅਸੀਂ ਇੱਥੇ ਮੀਟਰ ਕੀਤੀ ਆ ਬੁੱਢੀ ਜੀ ਵਲੇ ਦੱਸਿਆ ਵੀ ਕਿਸਾਨ ਜਿਹੜਾ ਬਹੁਤ ਘਾਟੇ ਦੇ ਵਿੱਚ ਜਾ ਰਿਹਾ ਕਿਉਂਕਿ ਜੇ ਅਸੀਂ ਅੱਜ ਗੱਲ ਕਰੀਏ ਕਿ ਸਾਡਾ ਜਿਹੜਾ 13 ਫਰਵਰੀ ਨੂੰ ਅਸੀਂ ਦਿੱਲੀ ਕੂਚ ਕਰਨਾ ਉਹਦੀ ਜਿਹੜੀ ਅਸੀਂ ਇੱਥੇ ਤਿਆਰੀ ਪੂਰੀ ਕਰ ਲਈ ਆ ਹੋਰ ਡਿਓਟ ਨਾਲ ਆ ਕੇ ਸਰਕਾਰ ਨੂੰ ਇਸ ਗੱਲ ਤੇ ਮਨਾਉਣ ਲਈ ਅਸੀਂ ਯਤਨ ਕਰਾਂਗੇ ਕਿ ਸਰਕਾਰ ਜਿਹੜੀ ਉਹ ਜਿਹੜੇ ਸਾਡੇ ਰਹਿੰਦੇ ਇਹ ਦੇ ਜਿਵੇਂ ਐਨਐਸਪੀ ਦਾ ਕਾਨੂੰਨ ਆ ਕਰਜ਼ਾ ਮੁਕਤੀ ਆ ਬੀਮਾ ਯੋਜਨਾ ਹੋਰ ਵੀ ਕੁਝ ਜਿਹੜੀਆਂ ਮਦਦਾਂ ਹਨਾ ਤੁਹਾਨੂੰ ਕਿਸਾਨਾਂ ਦੇ ਪਾਇਆ ਕੇਸ ਮੁਕਦਮਾ ਕਿਸਾਨਾਂ ਦੇ ਜਿਹੜੇ ਪਾਏ ਹੋਏ ਕੇਸ ਤੇ ਮੁਕਾਦਮੇ ਆ ਜਿਹੜੇ ਹਲੇ ਤਾਈਂ ਸਾਨੂੰ ਪੁੱਤਦੇ ਪੈਂਦੇ ਆ ਤੇ ਉਹ ਵਕੀਰ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਧਮਕੀਆਂ ਦੇ ਕੇ ਉਹ ਕੇਸਾਂ ਦੇ ਵਿੱਚ ਸਾਡੇ ਦੇ ਕਿ ਛੇਤੀ ਦਿੱਲੀ ਆਓ ਉਹ ਜਿਹੜੇ ਕੇਸ ਉਹ ਵੀ ਅਸੀਂ ਰੱਦ ਕਰਾਉਣੇ ਨੇ ਇਹਨਾਂ ਦੀ ਗੱਲ ਜਿਹੜਾ ਦਿੱਲੀ ਕੂਚ ਨੂੰ ਐਸ ਸਵਾਰ ਹਜ਼ਾਰਾ ਮਿਲਦਾ ਅੱਗੇ ਨਾਲੋਂ ਵੀ ਵੱਡਾ ਹਜ਼ਾਰਾ ਲੱਗਦਾ ਚੋਕੇ ਅੱਗੇ ਕਿਸਾਨ ਜਾਗਾ ਨਹੀਂ ਸੀ ਤੇ ਅੱਜ ਜਿਹੜਾ ਕਿਸਾਨ ਸਾਰਾ ਲਾਨਬਾਰ ਦਾ ਜਾਬ ਟੁੱਕਾ ਕਿਉਂਕਿ 76 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ ਤੇ ਜਿਹੜੀ ਸਾ ਸਰਕਾਰਾਂ ਨੇ ਕਿਸਾਨਾਂ ਵਾਸਤੇ ਕੋਈ ਪਾਲਿਸੀ ਨਹੀਂ ਬਣਾਈ ਸੀ ਨੀਤੀ ਨਹੀਂ ਬਣਾਈ ਸੀ ਅਸੀਂ ਜਾਗੇ ਕਦੋਂ ਜਦੋਂ ਅਸੀਂ ਤਿੰਨ ਕਾਨੂੰਨ ਰੱਦ ਕਰਵਾਏ ਤੇ ਉਹਨਾਂ ਨੂੰ ਨਾ ਰੱਦ ਕਰਾਉਣ ਦੀ ਬਜਾਏ ਜਿਹੜੇ ਅੱਜ ਇਹ ਕੂਨ ਰਹਿੰਦੇ ਨੇ ਤੇ ਇਹ ਜਿਹੜਾ ਅਸੀਂ 13 ਫਾਰਮ ਨੂੰ ਵੱਡਾ ਕੂਚ ਕਰਾਂਗੇ ਤੇ ਸਾਡਾ ਭਵਾਂ ਦੀ ਚਿੱਤੇ 734 ਕਿਸਾਨ ਚੀ ਦੋਏ ਨੇ ਤੇ ਸਾਡਾ 7000 ਕਿਸਾਨ ਚੀ ਦੋ ਜੀ ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ ਆਪਦੇ ਆਹਜਾ ਤੋਂ